ਲੈ ਵੀ ਨਿਰਮਲਾ ਜੇ ਉਂਗਲ ਖੜੀ ਕਰ ਜੇ ਤੇ ਅੱਠ ਫੁੱਟ ਨੂੰ ਟੱਪ ਜਾਣਾ ਨੌਜਵਾਨਾਂ ਸਾਹਮਣੇ ਕਬੱਡੀ। ਇਹ ਤੋਂ ਬਾਅਦ ਦੋ ਦੋ ਕਬੱਡੀਆਂ ਬਾਕੀ ਹੈ। ਰੂਬੀ ਹੁਣਾਂ ਦੀ ਟੀਮ ਖੇਡ ਰਹੀ ਹੈ ਟੱਕਰ ਵੱਡੀ। ਸ਼ੀਲੂ ਨਿਰਮਲ, ਸ਼ੀਲੂ ਤੇ ਨਿਰਮਲ। ਹੁਣ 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 ਆ ਗਿਆ ਸਵਾਦ, ਹੁਣ ਆਇਆ ਨਜ਼ਾਰਾ, ਹੁਣ ਆਇਆ ਨਜ਼ਾਰਾ। ਹੁਣ ਮੈਨੂੰ ਲੱਗਦਾ ਵੀ ਜੱਫਿਆਂ ਵਾਲੀ ਮਸ਼ੀਨ ਚੱਲ ਪਈ ਹੈ। ਆਓ ਪਾਲ ਮਾਲੇ ਵਾਲਾ ਤੁਰ ਪਿਆ ਅਮਰੀਕ।
ਅੱਜ ਬੰਦਾ ਵੱਜੂ ਤੇ ਪੈਰਾਂ ਥੱਲੇ ਇੰਦਰਪਾਲ, ਅੱਜ ਭਾਂਬੜ ਮੱਚੂ। ਓਏ ਅੱਜ ਬਸੰਤੀ ਨੀ, ਅੱਜ ਗੱਬਰ ਨੱਚੂ, ਅੱਜ ਬਸੰਤੀ ਨੀ, ਅੱਜ ਗੱਬਰ ਨੱਚੂ। ਇਹ ਕੈਨੇਡਾ ਦੇ ਵਿੱਚ ਮੇਲਾ ਚੱਲਦਾ ਹੈ। ਉਹ ਬੱਲੇ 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 ਬੱਲੇ,
ਸਿਰਾ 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 ਅੜਦਾ।
Kabaddi Kabaddi Kabaddi.
ਆ ਹਾ ਹਾ ਹਾ, ਅੰਬਿਆ ਅੰਬਿਆ ਅੰਬਿਆ, ਨਜ਼ਾਰਾ ਆਉਣਾ। ਉਹ ਕਿੰਨਾ ਕੁ ਨਜ਼ਾਰਾ ਆਊ ਅਗਲੀ ਵਾਰੀ। ਸਵਾਦ ਆਓ ਪਿੰਨੀ ਪਤਾਰੇ ਵਾਲਾ ਨੰਬਰ ਜੋੜ ਚੁੱਕਿਆ।
ਆ ਦੂਜੀ ਕੌਡੀ ਪੰਜ ਸੌ ਡਾਲਰ ਦੀ ਹੈ। ਆ ਪੰਜ ਸੌ ਡਾਲਰ, ਇਹ ਦੂਜੀ ਕੌਡੀ ਪੰਜ ਸੌ ਡਾਲਰ ਦੀ ਹੈ। ਇਧਰ ਕਹਿੰਦਾ ਸ਼ੀਲੂ ਮੇਰੇ ਮਿੱਤਰੋ, Kabaddi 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 kabaddi. ਉਹ ਜਦੋਂ ਭੱਜਿਆ ਪੰਜਾਬੀਆਂ ਦਾ ਭੁੱਗਜੂ, ਕਹਿੰਦਾ ਚੱਕ ਦੂ ਮੈਂ, ਚੱਕ ਦੂ ਮੈਂ, ਚੱਕ ਦੂ ਮੈਂ।
ਟੱਕਰ
ਉਹ ਜਦੋਂ ਭੱਜਿਆ ਪੰਜਾਬੀਆਂ ਦਾ ਭੁੱਗਜੂ, ਕਹਿੰਦਾ ਚੱਕ ਦੂ ਮੈਂ, ਚੱਕ ਦੂ ਮੈਂ, ਚੱਕ ਦੂ ਮੈਂ, ਚੱਕ ਦੂ ਮੈਂ। ਜੇ ਕਿਤੇ ਗੱਗੀ ਮਾੜਾ ਜਿਹਾ ਹਨੇਰਾ ਹੁੰਦਾ,
ਟੀਮ ਖੇਡ ਰਹੀ ਹੈ ਅਮਿਤ ਸ਼ਾਹੀ ਦੀ, ਅਮਿਤ ਸਾਹੀ ਦੀ ਟੀਮ। ਫਤਿਹ ਹੋਣੀ ਸਾਡੇ ਵੀਰ ਹਰਮਨ ਹੰਜਰਾ ਹੋਣੀ, ਪਾਲ ਢਿੱਲੋਂ ਹੋਣੀ ਔਰ ਸਾਰੇ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ। ਸੁਰਿੰਦਰ ਖਹਿਰੇ ਉਹਨਾਂ ਦੀ ਟੱਕਰ ਵੱਡੀ। ਸ਼ੀਲੂ ਬਾਹੂ ਅਕਬਰਪੁਰ ਦਾ ਫੜਦਾ ਹੋਇਆ ਲੱਕ, ਭਰਦਾ ਹੋਇਆ ਬਗਲ, ਧੌਣ ਤੇ ਹੱਥ, ਵੱਜ ਗਈ ਕੈਂਚੀ, ਕਰਤਾ ਪੁੱਠਾ। ਹੁਣ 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 ਮੈਨੂੰ ਲੱਗਦਾ ਵੀ ਗੱਲ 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 ਕਸੂਤੀ ਲੱਗਦੀ ਆ ਮੇਰੇ ਪੰਜਾਬੀ ਵੀਰੋ, ਗੱਲ ਕਸੂਤੀ ਲੱਗਦੀ ਹੈ। ਸ਼ੀਲੂ ਜੱਫਾ ਲਾ ਗਿਆ ਤੇ ਅਮਰੀਕ ਦੇਖ ਸਾਹਮਣੇ ਜਲੰਧਰ ਵਾਲਾ ਆ ਗਿਆ।
ਆਏ ਸਾਹਮਣੇ ਸਾਹਮਣੇ ਫੇਰ ਨਾ ਹੋ ਜੇ। ਜਦੋਂ ਭਰਾ ਨਾਲ ਖੜਦੇ ਆ ਨਾ, ਯਾਰ ਬੇਲੀ ਤੁਰ ਪੈਂਦੇ ਆ, ਕਈ ਮੋਢੇ ਨਾਲ ਮੋਢਾ ਜੋੜ ਦਿੰਦੇ ਆ। ਇਹ ਮੇਲੇ ਕਾਮਯਾਬ ਨੇ। ਆ ਤੀਜੀ ਕੌਡੀ ਪੰਜ ਸੌ ਡਾਲਰ ਦੀ ਹੈ। ਇਹਦੇ ਨਿਬੇੜੇ ਹੋਣਗੇ ਸ਼ੀਲੂ ਤੇ ਸੁਲਤਾਨ ਦੀ ਟੱਕਰ। ਟੱਕਰ ਵੀ ਕਹਿੰਦੇ ਆ ਸਿਰੇ ਦੀ। ਸ਼ੀਲੂ ਖਾਲੀ ਪਿਸਤੌਲ ਨਾਲ ਜਿਉਣਾ ਨਹੀਂ ਫੜਿਆ ਜਾਣਾ, ਖਾਲੀ ਪਿਸਤੌਲ ਨਾਲ ਜਿਉਣਾ ਨਹੀਂ ਫੜਿਆ ਜਾਣਾ। ਦਈਏ ਪੰਜ ਸੌ ਸੁਲਤਾਨ ਨੂੰ, ਜੋਤ ਲੈ ਫੜਾ ਕੇ ਆਓ। ਹਰਿਆਣਾ ਵੀ ਸਾਡਾ, ਪਾਕਿਸਤਾਨ ਵੀ ਸਾਡਾ, ਜੇ ਕੋਈ ਸਾਡਾ ਰਹਿਣ ਦੇਊ ਤਾਂ, ਜੇ ਕੋਈ ਸਾਡਾ ਰਹਿਣ ਦੇਊ ਤਾਂ। ਨਹੀਂ ਤੇ ਗੰਦੀਆਂ ਸਿਆਸਤਾਂ ਰੋਜ਼ ਘੜੀਆਂ ਜਾਂਦੀਆਂ। ਕੀ ਕਸੂਰ ਸੀ ਜਿਹੜੇ ਉਹ ਪਹਿਲਗਾਮ ਦੇ ਵਿੱਚ ਮਾਰਤੇ? ਕੀ ਕਸੂਰ ਸੀ ਜਿਹੜੇ ਪਹਿਲਾਂ ਪੁਲਵਾਮਾ ਦੇ ਵਿੱਚ ਮਾਰਤੇ? ਕੀ ਕਸੂਰ ਸੀ ਉਹਨਾਂ ਦਾ? ਪਰ ਗੰਦੀਆਂ ਸਿਆਸਤਾਂ, ਗੰਦੀਆਂ ਸਿਆਸਤਾਂ। ਪਰਮਾਤਮਾ ਇਸ ਵੇਲੇ ਅੰਬਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਅੱਜ ਰੈਫਰੀ ਵੀ ਚੋਟੀ ਦੇ ਲੱਗੇ ਹੋਏ ਆ। ਧੀਰਾ ਬਾਈ ਕਹਿੰਦਾ ਵੀ ਤੀਰ ਫੁੱਟਬਾਲ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹੋ।
ਹੁਣ
ਸ਼ੀਲੂ ਮੂਹਰੇ ਹੋ ਗਿਆ। ਮੈਚ ਕਾਹਦਾ ਕੈਨਬਰਾ ਵਾਲਿਓ, ਐ ਲੱਗਦਾ ਜਿਵੇਂ ਜੱਟ ਤੇ ਜ਼ਮੀਨ ਚੱਲਦੀ ਹੁੰਦੀ ਆ, ਜਿਵੇਂ ਜੱਟ ਤੇ ਜ਼ਮੀਨ ਚੱਲਦੀ ਹੁੰਦੀ ਆ।
ਵੱਡਾ ਧੰਨਵਾਦ ਹੈ ਤੀਰਥ ਤੇ ਤਾਰੀ ਦਾ। ਸੁਲਤਾਨ ਆ ਗਿਆ, ਇੱਕ ਸੀਹਾਂ ਦੌਦ ਵਾਲਾ ਸੁਲਤਾਨ। ਆ ਟੱਕਰ, ਆ ਟੱਕਰ ਸਿਰੇ ਦੀ, ਆ ਟੱਕਰ ਸਿਰੇ ਦੀ, ਆ ਟੱਕਰ ਸਿਰੇ ਦੀ, ਸੁਲਤਾਨ ਤੇ ਸ਼ੀਲੂ ਮੇਰੇ ਵੀਰੇ। ਓ ਪੁਆਇੰਟ ਧਾਵੀ ਦਾ, ਪੁਆਇੰਟ ਧਾਵੀ ਦਾ, ਪੁਆਇੰਟ ਧਾਵੀ ਦਾ ਕਿ ਸਮਾਂ ਬੀਤਦਾ ਜਾਂਦਾ, ਜ਼ਿੰਦਗੀ ਗੋਤੇ ਖਾਂਦੀ ਹੈ। ਆਓ ਰਾਜੇ ਖੇਲੇ ਅੜ ਗਿਆ ਕੁੰਡਾ।
ਉਹ ਧੜਕਣ ਵੱਧਦੀ ਜਾਂਦੀ ਹੈ ਰਾਜੇ ਖੇਲ।
ਟੀਮ ਬੱਬੂ ਹੁਣਾਂ ਦੀ ਟੀਮ, ਰਿੰਟੂ ਹੁਣਾਂ ਦੀ ਟੀਮ, ਚੌਧਰੀਆਂ ਦੀ ਟੀਮ, ਰਣਵੀਰ ਹੁਣਾਂ ਦੀ ਟੀਮ, ਸ਼ੀਲੂ। ਆਓ ਕੈਨਬਰਾ ਵਾਲੇ ਕਹਿੰਦੇ ਨਜ਼ਾਰਾ ਹੀ ਆ ਜਾਣਾ, ਨਜ਼ਾਰਾ। ਹੁਣ ਸਵਾਦ ਅੰਬਾ ਤੇ ਸ਼ੀਲੂ, ਅੰਬਾ ਤੇ ਸ਼ੀਲੂ ਟੱਕਰ ਪੱਟੀ, ਜਿਹਦਾ ਕੋਈ ਮੁੱਲ ਨਹੀਂ, ਜਿਹਦਾ ਕੋਈ ਤੋੜ ਨਹੀਂ। ਆਓ ਅੰਬਾ ਪੁਆਇੰਟ ਦਾ ਵਾਧਾ ਆਪਣੀ ਟੀਮ ਲਈ ਕਰ ਗਿਆ। ਆਓ ਅੰਬਾ ਮੇਰੇ ਵੀਰੋ, ਤੋਰ ਵੱਖਰੀ ਹੈ ਕਿ ਕਿਸੇ ਦੇ ਅਡੌਲਿਆਂ 'ਚ ਜ਼ੋਰ।